ਅੱਜ ਦੇ ਇਸ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਸ ਸ਼ੋਅ ਦੇ ਵਿੱਚ ਨਾਮਵਰ ਪੰਜਾਬੀ ਗਾਇਕ ਰਾਜਵੀਰ ਸਿੰਘ ਜੀ ਜਵੰਦਾ, ਜਿਨ੍ਹਾਂ ਦੀ ਪਿਛਲੇ ਦਿਨਾਂ ਵਿੱਚ ਮੌਤ ਹੋ ਗਈ ਸੀ, ਉਹਨਾਂ ਬਾਰੇ ਗੱਲਬਾਤ ਕਰਾਂਗੇ, ਕਿਉਂਕਿ ਉਹਨਾਂ ਸੰਬੰਧੀ ਇੱਕ ਕਿਸੇ ਜਥੇਬੰਦੀ ਨੇ ਇੱਕ petition Punjab and Haryana High Court ਦੇ ਵਿੱਚ ਫਾਈਲ ਕੀਤੀ ਸੀ। ਉਹਦਾ ਸਟੇਟਸ ਕੀ ਹੈ ਉਸ ਪਟੀਸ਼ਨ ਦਾ, ਜਾਂ ਉਹਦੇ ਬਾਰੇ ਕੀ ਹੋ ਸਕਿਆ, ਕੀ ਹੋ ਸਕਣ ਦੀ ਸੰਭਾਵਨਾ ਆ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਦੂਜਾ ਇਹ ਆ ਕਿ ਇੰਗਲੈਂਡ ਦੇ ਵਿੱਚ ਥੋੜ੍ਹੇ ਕੁ ਦਿਨਾਂ ਦੇ ਸਮੇਂ ਦੇ ਦੌਰਾਨ ਦੂਸਰਾ ਜਿਹੜਾ ਗੈਂਗ ਰੇਪ ਇੱਕ ਸਿੱਖ ਬੱਚੀ ਦਾ ਕੀਤਾ ਗਿਆ ਆ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਔਰ ਅਗਲੀ ਗੱਲ ਜਿਹੜੀ ਆਪਾਂ ਕਰਾਂਗੇ, ਉਹ ਹੈ ਗੈਰ ਮਨੁੱਖੀ, ਗੈਰ ਕਾਨੂੰਨੀ ਤੌਰ ਦੇ ਉੱਤੇ ਪੰਜਾਬ ਵਿੱਚੋਂ ਕੀਤੀ ਜਾ ਰਹੀ ਤਸਕਰੀ ਜਿਹੜੀ ਆ, ਮਨੁੱਖੀ ਤਸਕਰੀ ਆ, ਉਹਦੇ ਬਾਰੇ ਆਪਾਂ ਗੱਲਬਾਤ ਜਿਹੜੀ ਆ ਉਹ ਕਰਾਂਗੇ। ਤੇ ਅਗਲੀ ਗੱਲ ਤੇ ਲਾਸਟ ਦੇ ਵਿੱਚ ਜਿਹੜੇ ਹੜ੍ਹ ਨਾਲ ਪੀੜਤ ਪਰਿਵਾਰ ਹੈ, ਉਹ ਇਸ ਵੇਲੇ ਸਰਕਾਰ ਵੱਲੋਂ ਦਿੱਤਾ ਜਾ ਰਿਹਾ ਜਿਹੜਾ ਕੰਪਨਸੇਸ਼ਨ ਹੈ, ਉਹਨੂੰ ਲੈਣ ਦੇ ਲਈ ਸਰਕਾਰ ਦੇ ਹੱਥਾਂ ਵੱਲ ਦੇਖ ਰਹੇ ਆ, ਲੇਕਿਨ ਸਰਕਾਰ ਜਿਹੜੀ ਆ ਉਹ ਤਰਨਤਾਰਨ ਬਾਈਪਾਸ ਵਿਧਾਨ ਸਭਾ ਹਲਕੇ ਦੀ ਚੋਣ ਹੋਣ ਕਾਰਨ ਉੱਥੇ ਹੀ ਬਿਜ਼ੀ ਆ। ਸੋ ਉਹ ਲੋਕਾਂ ਨੂੰ ਪਹਿਲਾਂ ਜਿਹੜਾ ਕੰਪਨਸੇਸ਼ਨ ਹੈ ਉਹ ਸਰਕਾਰ ਨੂੰ ਵੰਡ ਦੇਣਾ ਚਾਹੀਦਾ ਆ। ਇਹਦੇ ਉੱਤੇ ਆਪਾਂ ਕੁਝ ਮਿੰਟਾਂ ਲਈ ਵਿਚਾਰ ਵਟਾਂਦਰਾ ਕਰਾਂਗੇ। ਲੇਕਿਨ ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਪੰਜਾਬ ਦੇ ਵਿੱਚ ਜਿਹੜੀ ਪੰਜਾਬ ਐਂਡ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਰਜ ਕੀਤੀ, ਪਬਲਿਕ ਇੰਟਰਸਟ ਪਟੀਸ਼ਨ ਜਿਹੜੀ ਦਰਜ ਕੀਤੀ ਗਈ ਆ, ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਕਿ ਇਹ ਪਟੀਸ਼ਨ ਜਿਹੜੀ ਆ, ਇਹ Lawyers for Human Rights International ਵੱਲੋਂ ਇੱਕ ਜਨਹਿਤ ਪਟੀਸ਼ਨ ਜਿਹੜੀ ਆ ਉਹ ਦਾਇਰ ਕੀਤੀ ਗਈ ਸੀ। ਔਰ ਉਹਦੇ ਉੱਪਰ ਪਿਛਲੇ ਇੱਕ ਜਾਂ ਦੋ ਦਿਨ ਦੇ ਟਾਈਮ ਦੇ ਦੌਰਾਨ ਉਹ ਹਾਈ ਕੋਰਟ ਨੇ ਉਹਦੇ ਉੱਪਰ ਸੁਣਵਾਈ ਜਿਹੜੀ ਆ ਕੀਤੀ ਸੀ। ਔਰ ਕੋਰਟ ਨੇ ਤਿੰਨ ਸਰਕਾਰਾਂ ਤੋਂ ਜਵਾਬ ਤਲਬੀ ਜਿਹੜੀ ਆ ਮੰਗੀ ਸੀ, ਜਿਹਦੇ ਵਿੱਚ ਚੰਡੀਗੜ੍ਹ, ਪੰਜਾਬ ਤੇ ਹਰਿਆਣਾ ਦੇ ਦੀਆਂ ਸਰਕਾਰਾਂ ਸਨ, ਉਹਨਾਂ ਨੇ ਜੋ ਜਵਾਬ ਤਲਬੀ ਮੰਗੀ ਸੀ, ਕਿਉਂਕਿ ਉਹਨਾਂ ਨੂੰ ਇਹ ਇੱਕ ਅਹਿਸਾਸ ਹੋਇਆ ਸੀ ਕਿ ਇਸ ਮੁੰਡੇ ਦੀ ਜਾਨ ਜਿਹੜੀ ਆ ਉਹ ਇੱਕ ਬਚਾਈ ਜਾ ਸਕਦੀ ਆ, ਜੇਕਰ ਉਹਨਾਂ ਨੂੰ ਸਹੀ ਤਰੀਕੇ ਦੇ ਨਾਲ ਇਲਾਜ ਜਿਹੜਾ ਉਹ ਮੁਹੱਈਆ ਕੀਤਾ ਜਾਂਦਾ। ਲੇਕਿਨ ਅਨਫਾਰਚੂਨੇਟਲੀ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਇਲਾਜ ਜਿਹੜਾ ਆ ਉਹ ਮੁਹੱਈਆ ਕੀਤਾ ਜਾਂਦਾ ਤਾਂ ਕੁਦਰਤੀ ਤੌਰ ਤੇ ਉਹਨਾਂ ਦੀ ਜਾਨ ਵੀ ਬਚਾਈ ਜਾ ਸਕਦੀ ਸੀ, ਲੇਕਿਨ ਅਜਿਹਾ ਨਹੀਂ ਕੀਤਾ ਜਾ ਸਕਿਆ। ਪਤਾ ਨਹੀਂ ਇਹਦੇ ਵਿੱਚ ਕਿੱਥੇ ਕਿੱਥੇ ਜਾ ਕੇ ਕਮੀਆਂ ਪੇਸ਼ੀਆਂ ਰਹੀਆਂ। ਲੇਕਿਨ ਚੀਫ ਜਸਟਿਸ ਸਾਹਿਬ ਨੇ ਇੱਕ ਸੰਬੰਧਿਤ ਸਰਕਾਰਾਂ ਨੂੰ ਨੋਟਿਸ ਜਾਰੀ ਕਰਕੇ ਇਹ ਪੁੱਛਿਆ ਆ ਕਿ ਇਹਦੇ ਪਿੱਛੇ ਜੋ ਜੋ ਗੱਲਬਾਤ ਹੈ, ਉਹਦੇ ਬਾਰੇ ਕੋਰਟ ਨੂੰ ਉਹਨਾਂ ਦੀ ਉਸ ਸੰਬੰਧੀ ਜਿਹੜੀ ਆ ਉਹ ਜਾਣਕਾਰੀ ਦਿੱਤੀ ਜਾਵੇ ਔਰ ਉਹ ਭਾਣਾ ਜਿਹੜਾ ਕਿਸ ਤਰ੍ਹਾਂ ਬੀਤਿਆ, ਉਹਦੇ ਬਾਰੇ ਵੀ ਡਿਟੇਲ ਦੇ ਵਿੱਚ ਉਹ ਸਾਰੀ ਜਾਣਕਾਰੀ ਕੋਰਟ ਦੇ ਨੂੰ ਪੇਸ਼ ਕੀਤੀ ਜਾਵੇ। ਨਿਰਸੰਦੇਹ ਸਾਲ 2022 ਦੇ ਵਿੱਚ ਕੁੱਲ ਜਿਹੜੀਆਂ ਉਹ ਪੰਜਾਬ ਵਿੱਚ ਦੁਰਘਟਨਾਵਾਂ ਹੋਈਆਂ, ਉਹ 6122 ਇਹੋ ਜਿਹੇ ਐਕਸੀਡੈਂਟ ਹੋਏ ਔਰ ਜਿਨ੍ਹਾਂ ਵਿੱਚੋਂ 4688 ਲੋਕ ਮੌਤ ਦਾ ਸ਼ਿਕਾਰ ਹੋਏ। ਔਰ ਇਸੇ ਤਰ੍ਹਾਂ ਹਰਿਆਣੇ ਦੇ ਵਿੱਚ 10,654 ਦੁਰਘਟਨਾਵਾਂ ਇਸੇ ਸਾਲ ਹੀ 2022 ਦੇ ਵਿੱਚ ਹੀ ਔਰ ਦੁਰਘਟਨਾਵਾਂ ਹੋਈਆਂ ਤੇ 5228 ਮੌਤਾਂ ਦਰਜ ਹੋਈਆਂ। ਮਤਲਬ ਦੋਹਾਂ ਹੀ ਕੇਸਾਂ ਦੇ ਵਿੱਚ ਉਸੇ ਸਾਲ ਦੁਰਘਟਨਾਵਾਂ ਵੀ ਜ਼ਿਆਦਾ ਹੋਈਆਂ ਤੇ ਬੰਦੇ ਵੀ ਉਹਨਾਂ ਵਿੱਚ ਜ਼ਿਆਦਾ ਮਾਰੇ ਗਏ। ਔਰ ਇਹਦੇ ਬਾਵਜੂਦ ਸੰਸਦ ਵਿੱਚ ਦਿੱਤੇ ਗਏ ਇੱਕ ਪ੍ਰਸ਼ਨ ਦੇ ਉੱਤਰ ਵਿੱਚ ਪੰਜਾਬ ਤੇ ਹਰਿਆਣਾ ਦੇ ਨੈਸ਼ਨਲ ਹਾਈਵੇਜ਼ ਤੇ ਸਿਰਫ 73 ਐਂਬੂਲੈਂਸ ਤਾਇਨਾਤ ਕਰਨ ਦੀ ਗੱਲ ਜਿਹੜੀ ਆ ਉਹ ਕੀਤੀ ਗਈ ਸੀ। ਹੁਣ ਦੱਸੋ, ਐਡਾ ਵੱਡਾ ਨੈਸ਼ਨਲ ਹਾਈਵੇ ਆ, ਉਹਦੇ ਉੱਤੇ 73 ਜਿਹੜੀਆਂ ਐਂਬੂਲੈਂਸ ਤਾਇਨਾਤ ਹਨ, ਕਿਸੇ ਵੀ ਕੋਨੇ ਤੇ ਕੁਝ ਵੀ ਹੋ ਸਕਦਾ ਆ, ਕਿਸੇ ਵੇਲੇ ਵੀ ਹੋ ਸਕਦਾ ਆ। ਲੇਕਿਨ ਜੇਕਰ ਕੋਈ ਇਹੋ ਜਿਹਾ ਐਕਸੀਡੈਂਟ ਵਾਪਰਦਾ ਆ ਤੇ ਇਹੋ ਜਿਹੇ ਐਕਸੀਡੈਂਟ ਦੇ ਵਿੱਚੋਂ ਕੋਈ ਮਰੀਜ਼ ਇਹੋ ਜਿਹਾ ਨਿਕਲਦਾ ਆ ਤਾਂ ਉਹਦੀ ਜਾਨ ਜੇ ਬਚਾਈ ਜਾ ਸਕਦੀ ਆ ਤਾਂ ਕਿਸ ਤਰ੍ਹਾਂ ਬਚਾਈ ਜਾ ਸਕਦੀ ਆ? ਔਰ ਇਹ ਜਿਹੜੀ ਪਟੀਸ਼ਨ ਫਾਈਲ ਕੀਤੀ ਆ, ਇਹਦੇ ਵਿੱਚ ਕਿਹਾ ਗਿਆ ਆ ਕਿ ਜਵੰਦਾ ਨੂੰ ਜਿਹੜਾ ਮੁੰਡਾ ਮਾਰਿਆ ਗਿਆ ਆ, ਉਹਨੂੰ ਦੁਰਘਟਨਾ ਤੋਂ ਬਾਅਦ ਸਮੇਂ ਸਿਰ ਇਲਾਜ ਜਿਹੜਾ ਉਹ ਨਹੀਂ ਮਿਲ ਸਕਿਆ। ਉਹਦੀ ਜਿਹੜੀ ਜਾਨ ਸੀ ਉਹ ਬਚਾਈ ਜਾ ਸਕਦੀ ਸੀ। ਔਰ 27 ਸਤੰਬਰ ਨੂੰ ਪੰਜੌਰ ਦੇ ਕੋਲ ਅਵਾਰਾ ਪਸ਼ੂਆਂ ਦੇ ਨਾਲ ਟਕਰਾਉਣ ਤੋਂ ਬਾਅਦ ਗਾਇਕ ਨੂੰ ਗੰਭੀਰ ਸੱਟਾਂ ਵੱਜੀਆਂ ਸਨ। ਪਟੀਸ਼ਨ ਦੇ ਅਨੁਸਾਰ ਉਹਨਾਂ ਨੂੰ ਤੁਰੰਤ ਪੰਜੌਰ ਦੇ JM. Shorey multi speciality ਹਸਪਤਾਲ ਵਿੱਚ ਲਿਜਾਇਆ ਗਿਆ, ਜੋ ਦੁਰਘਟਨਾ ਵਾਲੀ ਥਾਂ ਤੋਂ ਸਿਰਫ 1 ਕਿਲੋਮੀਟਰ ਦੂਰ ਹੈ। ਦੇਖੋ ਕਿੱਡੀ ਹਮਾਕਤ ਹੈ, 1 ਕਿਲੋਮੀਟਰ ਦੂਰ ਹੈ, ਪਰ ਉੱਥੇ ਦੇ ਜਿਹੜੇ ਡਾਕਟਰ ਸਾਹਿਬਾਨ ਸਨ ਜਾਂ ਉਹਨਾਂ ਦੇ ਪ੍ਰਬੰਧਕ ਸਾਹਿਬਾਨ ਸਨ, ਉਹਨਾਂ ਨੇ ਜਵੰਦਾ ਜੀ ਦਾ ਇਲਾਜ ਕਰਨ ਤੋਂ ਮਨ੍ਹਾ ਕਰ ਦਿੱਤਾ। ਔਰ ਉੱਥੇ ਦੀ ਜਿਹੜੀ ਪੰਜਾਬ ਪੁਲਿਸ ਦੀ ਕੋਈ DDR ਹੁੰਦੀ ਆ, ਉਹ DDR number 61 ਦੇ ਮੁਤਾਬਕ ਉਹਨਾਂ ਨੂੰ ਪੰਚਕੂਲਾ ਦੇ ਸਿਵਲ ਹਸਪਤਾਲ ਨੂੰ ਰੈਫਰ ਕਰ ਦਿੱਤਾ ਗਿਆ। ਔਰ ਉੱਥੇ ਅੱਗੇ ਪਾਰਸ ਹਸਪਤਾਲ ਤੇ ਫਿਰ ਉਸ ਤੋਂ ਅੱਗੇ ਫੋਰਟਿਸ ਹਸਪਤਾਲ ਵਿੱਚ ਦਾਖਲ ਕਰਾ ਦਿੱਤਾ ਗਿਆ। ਔਰ ਜਿਹੜੇ ਡਾਕਟਰਾਂ ਨੂੰ ਕੋਈ ਟ੍ਰੇਨਿੰਗ ਹੁੰਦੀ ਆ ਜਾਂ ਉਹਨਾਂ ਨੂੰ ਮੁੱਢਲੇ ਤੌਰ ਦੇ ਉੱਤੇ ਕੋਈ ਐਜੂਕੇਸ਼ਨ ਦਿੱਤੀ ਜਾਂਦੀ ਆ, ਤਾਂ ਉਹਨਾਂ ਨੂੰ ਇਹ ਕਿਹਾ ਜਾਂਦਾ ਆ ਵੀ ਤੁਹਾਨੂੰ ਇੱਕ ਜਦੋਂ ਮਰੀਜ਼ ਦੇ ਨਾਲ ਟਾਕਰਾ ਹੁੰਦਾ ਆ ਜਾਂ ਤੁਹਾਨੂੰ ਕਿਸੇ ਮਰੀਜ਼ ਦਾ ਇਹੋ ਜਿਹਾ ਐਕਸੀਡੈਂਟ ਹੋਣ ਦਾ ਪਤਾ ਲੱਗਦਾ ਆ, ਤਾਂ ਤੁਸੀਂ ਸਭ ਤੋਂ ਪਹਿਲਾਂ ਗੋਲਡਨ ਜਿਹੜਾ ਆਵਰਸ ਆ, ਉਹਦਾ ਫਾਇਦਾ ਲੈਣਾ ਹੈ। ਗੋਲਡਨ ਆਵਰਸ ਦਾ ਮਤਲਬ ਇਹ ਆ ਕਿ ਤੁਸੀਂ ਸਭ ਤੋਂ ਪਹਿਲਾਂ ਜਿਹੜਾ 1 ਘੰਟਾ ਹੁੰਦਾ ਆ, ਉਸ ਗੱਲ ਦਾ ਫਾਇਦਾ ਸਭ ਤੋਂ ਜ਼ਿਆਦਾ ਤੁਸੀਂ ਚੱਕਣਾ ਆ। ਪਰ ਅਨਫਾਰਚੂਨੇਟਲੀ ਇੱਥੇ ਤਾਂ ਕਿਸੇ ਹਸਪਤਾਲ ਨੇ ਇਹੋ ਜਿਹਾ ਕਿਸੇ ਗੋਲਡਨ ਆਵਰ ਦਾ ਫਾਇਦਾ ਚੱਕਣ ਦਾ ਨਾਮ ਵੀ ਨਹੀਂ ਲਿਆ। ਸ਼ਾਇਦ ਇਹਨਾਂ ਨੂੰ ਕਿਸੇ ਨੂੰ ਗੋਲਡਨ ਆਵਰ ਦਾ ਪਤਾ ਵੀ ਨਹੀਂ ਹੋਵੇਗਾ ਕਿ ਗੋਲਡਨ ਆਵਰ ਨਾਂ ਦੀ ਕੋਈ ਚੀਜ਼ ਉੱਥੇ ਹੁੰਦੀ ਆ ਜਾਂ ਨਹੀਂ ਹੁੰਦੀ। ਸਾਰੇ ਫਰਲੋ ਮਾਰਕਾ ਡਾਕਟਰ ਹੋਣਗੇ ਜ਼ਰੂਰ ਉੱਥੇ, ਕਿਸੇ ਨੂੰ ਇਹਨਾਂ ਗੱਲਾਂ ਦਾ ਪਤਾ ਹੀ ਨਹੀਂ ਹੋਵੇਗਾ। ਸੋ ਇਹੋ ਜਿਹੇ ਸਿਸਟਮ ਦੇ ਵਿੱਚੋਂ ਲੰਘ ਕੇ ਜਦੋਂ ਉਹ ਜਵੰਦਾ ਸਾਹਿਬ ਫੋਰਟਿਸ ਹਸਪਤਾਲ ਦੇ ਵਿੱਚ ਗਏ, ਤੇ ਫਿਰ ਅੱਗੇ ਦੀ ਕਹਾਣੀ ਤੁਹਾਨੂੰ ਸਾਰਿਆਂ ਨੂੰ ਪਤਾ ਆ। ਔਰ ਪੰਜੌਰ ਦੇ ਕੋਲ ਜਦ ਗਾਇਕ ਨੂੰ ਅਵਾਰਾ ਪਸ਼ੂਆਂ ਨਾਲ ਟਕਰਾਉਣ ਦੇ ਕਾਰਨ ਗੰਭੀਰ ਸੱਟਾਂ ਲੱਗੀਆਂ, ਤਾਂ ਉਸ ਤੋਂ ਬਾਅਦ ਤੁਰੰਤ ਉਹਨਾਂ ਨੂੰ ਉੱਥੋਂ ਚੁੱਕ ਕੇ ਪੰਜੌਰ ਦੇ JM. Shorey ਹਸਪਤਾਲ ਵਿੱਚ ਦਾਖਲ, ਦਾਖਲ ਨਹੀਂ, ਉੱਥੇ ਲੈ ਕੇ ਗਏ। ਇਹ ਗੱਲ ਤੁਹਾਨੂੰ ਮੈਂ ਦੱਸ ਚੁੱਕਾ ਹਾਂ। ਲੇਕਿਨ ਉਹ ਸਾਰੀਆਂ ਗੱਲਾਂ ਜਿਹੜੀਆਂ اوہناں دی موت دا کارن بنیاں، اوہناں نوں دیکھ کے بڑا دکھ آؤندا آ کہ اک نوجوان منڈے دی جان جیہڑی آ اوہ بچائی جا سکدی سی، کیول تے کیول ڈاکٹر صاحباناں دی انگہلی دے کارن اس ਦੀ ਜਾਨ ਜਿਹੜੀ ਆ اوہ نہیں بچائی ਜਾ ਸਕੀ, اور جیہدا پریواراں نوں اور اوہناں ਦੇ بچیاں نوں ساری عمر بھر لئی ایہہ افسوس جیہڑا آ اوہ بنیا رہے گا۔ اور اوہناں ਦੇ جیہڑے چہیتے آ، اوہناں ਦੇ جیہڑے فینز آ، اوہناں ਦੇ مناں وچ وی اس گل دا دکھ اور اپنے فیورٹ جیہڑے سنگر دا وچھوڑا جیہڑا وی اوہناں دے مناں وچ بنیا ہویا رہے گا۔ سو اگے آپاں چلدے ہاں کہ ایس ویلے پنجاب دے وچ جیہڑے فلڈ آئے سن، اوہناں دے کارن بہت سارے لوک جیہڑے آ اوہ گھروں بے گھر وی ہو گئے سن اور اوہناں وچوں بہت سارے لوکاں دیاں فصلاں تاں کی، اوہناں دیاں زمیناں وی لبھنوں رہ گئیاں سن کہ کتھے اوہناں دیاں زمیناں ہن، کتھے نہیں ہن۔ اور ایون ایتھوں تک کہ کئی سینکڑے زمیناں دا تاں اجے تک وی تھوہ پتہ نہیں لگ رہیا کہ اوہناں دیاں زمیناں گئیاں تے گئیاں کتھے۔ اج تک وی لوک جیہڑے آ اپنیاں زمیناں سویر توں لے کے شام تک لبھدے دکھائی دے رہے ہن، پر اوہناں نوں اجے تک وی اپنیاں زمیناں نہیں لبھ رہیاں، جس دے کارن اوہ دن رات تڑف رہے آ اپنیاں زمیناں لبھن دے لئی، تاں کہ اوہ اپنے من دی خوراک پوری کرن ਦੇ لئی اوہ اوتھے اپنا روزگار پیدا کرن اور اپنے پریواراں ਦੇ بچیاں دا پالن پوشن کر سکن۔ لیکن ایہہ بڑی دکھدائی گل آ کہ اجے تک اوہناں پریواراں نوں آپو اپنی زمین دی نشاندہی تک نہیں ہو سکی۔ اوہ سویرے اسے طرح ہی اپنے گھروں باہر نکل کے اپنیاں زمیناں نوں لبھن دے رستے ول ٹر پیندے آ اور شام نوں آپو اپنے گھراں نوں فیر اوہ خالی ہتھ واپس آ جاندے آ۔ اودھر دوجا دکھانت ایہہ آ کہ اج دے دور وچ جدوں کہ ਇੱਕ ਆਦਮੀ ਦਾ ਪੇਟ ਭਰਨਾ ਬੜਾ ਮੁਸ਼ਕਲ ਹੋ ਜਾਂਦਾ ਆ। ਅੱਜ ਪੂਰੇ ਲੋਕਾਂ ਦੇ ਪਰਿਵਾਰ ਉਸੇ ਤਰ੍ਹਾਂ ਹੀ ਉਹਨਾਂ ਦੇ ਪੇਟ ਪਾਲਣੇ ਬੜੇ ਮੁਸ਼ਕਲ ਹੋ ਰਹੇ ਆ। ਉਹਨਾਂ ਕੋਲ, ਹੜ੍ਹ ਪੀੜਤਾਂ ਕੋਲ ਨਾ ਤਾਂ ਕੋਈ ਰੁਜ਼ਗਾਰ ਹੈ, ਨਾ ਹੀ ਕੋਈ ਐਸੇ ਸਾਧਨ ਹਨ ਜਿਨ੍ਹਾਂ ਦੇ ਨਾਲ ਉਹ ਆਪੋ ਆਪਣੇ ਪਰਿਵਾਰਾਂ ਦਾ ਪੇਟ ਪਾਲ ਸਕਣ। ਲੇਕਿਨ ਇਸ ਮਹਿੰਗਾਈ ਦੇ ਯੁੱਗ ਵਿੱਚ ਵੀ ਕੋਈ ਆਪਣੇ ਪਰਿਵਾਰਾਂ ਦਾ ਪੇਟ ਪਾਲਣਾ ਵੀ ਕੋਈ ਸੌਖੀ ਗੱਲ ਨਹੀਂ। ਫਿਰ ਵੀ ਕੋਈ ਸਾਧਨ ਜਿਹੜੇ ਆ ਉਹ ਐਸੇ ਨਹੀਂ ਹਨ ਜਿਨ੍ਹਾਂ ਦੇ ਨਾਲ ਉਹ ਆਸਾਨੀ ਦੇ ਨਾਲ ਆਪੋ ਆਪਣੇ ਪਰਿਵਾਰਾਂ ਦੇ ਪੇਟ ਪਾਲ ਸਕਣ। ਉਧਰ ਸਰਕਾਰ ਜਿਹੜੀ ਆ ਤਰਨਤਾਰਨ ਵਿਧਾਨ ਸਭਾ ਹਲਕੇ ਦੀ ਜਿਮਨੀ ਚੋਣ ਵਿੱਚ ਲੱਗੀ ਹੋਈ ਹੈ। ਉਹਨਾਂ ਕੋਲ ਸਿਵਾਏ ਜਿਮਨੀ ਚੋਣ ਦੇ ਹੋਰ ਕਿਸੇ ਗੱਲ ਵੱਲ ਧਿਆਨ ਦੇਣ ਦਾ ਸਮਾਂ ਨਹੀਂ ਹੈ। ਇਸੇ ਕਰਕੇ ਉਹ ਦੂਸਰੇ ਪਾਸੇ ਧਿਆਨ ਦੇਣ ਨੂੰ ਕੋਈ ਮੁਨਾਸਬ ਗੱਲ ਨਹੀਂ ਸਮਝਦੀ। ਸੋ ਉਹਨਾਂ ਲਈ ਜ਼ਰੂਰੀ ਹੈ ਸਭ ਤੋਂ ਪਹਿਲਾਂ ਤਰਨਤਾਰਨ ਵਿਧਾਨ ਸਭਾ ਦੀ ਚੋਣ ਜਿੱਤਣਾ ਤੇ ਫਿਰ ਦੂਜੇ ਤੀਜੇ ਕੰਮਾਂ ਵੱਲ ਜਾਣਾ। ਇਹ ਉਹਨਾਂ ਲਈ ਇੱਕ ਪਹਿਲ ਕਦਮੀ ਤਾਂ ਇਹ ਹੀ ਹੈ। ਬੇਸ਼ੱਕ ਸਰਕਾਰੀ ਮਸ਼ੀਨਰੀ ਨੇ ਇਹ ਚੋਣ ਜਿੱਤਣ ਲਈ ਆਪਣਾ ਵੀ ਕੋਈ ਹਿੰਮਤ ਮਾਰੀ ਹੋਈ ਆ, ਲੇਕਿਨ ਇਹਦੇ ਬਾਵਜੂਦ ਵੀ ਸਰਕਾਰ ਦੇ ਅਧਿਕਾਰੀ, ਸਰਕਾਰ ਦੇ ਵਿੱਚ ਕੰਮ ਕਰ ਰਹੇ ਲੀਡਰ ਸਾਹਿਬਾਨ, ਪਾਰਟੀ ਦੇ ਲੀਡਰ ਸਾਹਿਬਾਨ ਦਿਨ ਰਾਤ ਇੱਕ ਕੰਮ ਕਰਕੇ ਇਸ ਪਾਰਟੀ ਨੂੰ ਜਿੱਤ ਵੱਲ ਵਧਾ ਰਹੇ ਆ, ਲੇਕਿਨ ਫਿਰ ਵੀ ਪਾਰਟੀ ਜਿਹੜੀ ਆ ਇਹ ਹੜ੍ਹ ਪੀੜਤਾਂ ਦੀ ਮਦਦ ਵੱਲ ਕੋਈ ਅੱਗੇ ਆਪਣਾ ਹੱਥ ਵਧਾਉਣ ਵੱਲ ਨਹੀਂ ਵਧ ਰਹੀ। ਪਤਾ ਨਹੀਂ ਇਹਦੇ ਪਿੱਛੇ ਕੀ ਕਾਰਨ ਹਨ ਜਾਂ ਕੀ ਕਾਰਨ ਨਹੀਂ ਹਨ, ਲੇਕਿਨ ਸਭ ਤੋਂ ਪਹਿਲਾਂ ਸਰਕਾਰ ਨੂੰ ਚਾਹੀਦਾ ਆ ਕਿ ਉਹ ਹੜ੍ਹ ਪੀੜਤਾਂ ਦੀ ਮਦਦ ਵੱਲ ਆਪਣਾ ਹੱਥ ਵਧਾਉਣ ਔਰ ਉਹਨਾਂ ਨੂੰ ਜੋ ਵੀ ਸਹਾਇਤਾ ਸਰਕਾਰ ਨੇ ਦੇਣੀ ਹੈ, ਉਹ ਸਰਕਾਰੀ ਸਹਾਇਤਾ ਪਹੁੰਚਾ ਕੇ ਉਹਨਾਂ ਦੀ ਦਿਨ ਦੀ ਚੈਨ ਤੇ ਰਾਤ ਦਾ ਸੁੱਖ, ਦਿਨ ਦਾ ਸੁੱਖ ਤੇ ਰਾਤ ਦੀ ਚੈਨ ਜਿਹੜੀ ਆ ਸੁਖਾਲੀ ਬਣਾ ਕੇ ਉਹਨਾਂ ਦੀ ਜ਼ਿੰਦਗੀ ਨੂੰ ਥੋੜ੍ਹਾ ਬਹੁਤ ਸੁਖਾਵਾਂ ਬਣਾਉਣ ਦੀ ਖੇਚਲ ਕਰਨ, ਕਿਉਂਕਿ ਜਦ ਤੱਕ ਉਹਨਾਂ ਨੂੰ ਭੋਜਨ ਤੇ ਉਹਨਾਂ ਦੇ ਪਸ਼ੂਆਂ ਲਈ ਚਾਰਾ ਆਦਿਕ ਉਹਨਾਂ ਤੱਕ ਨਹੀਂ ਪਹੁੰਚਾਇਆ ਜਾ ਸਕਦਾ, ਤਦ ਤੱਕ ਉਹਨਾਂ ਦਾ ਰਹਿਣਾ ਸਹਿਣਾ ਜਿਹੜਾ ਉਹ ਬੜਾ ਮੁਸ਼ਕਲ ਹੋ ਜਾਵੇਗਾ ਔਰ ਉਹਨਾਂ ਦੇ ਪਰਿਵਾਰਾਂ ਦਾ ਪੇਟ ਪਾਲਣਾ ਵੀ ਬਹੁਤ ਮੁਸ਼ਕਲ ਹੋਵੇਗਾ। ਸੋ ਸਭ ਤੋਂ ਪਹਿਲਾਂ ਸਰਕਾਰਾਂ ਨੂੰ ਇਹ ਸੋਚਣਾ ਚਾਹੀਦਾ ਆ ਕਿ ਉਹ ਸਭ ਤੋਂ ਪਹਿਲਾਂ ਉਹਨਾਂ ਦੇ ਪਸ਼ੂਆਂ ਦੇ ਪੇਟ ਪਾਲਣ ਔਰ ਉਹਨਾਂ ਹੜ੍ਹ ਪੀੜਤਾਂ ਦੀ ਮਦਦ ਕਰਨ ਲਈ, ਉਹਨਾਂ ਦੇ ਪਰਿਵਾਰਾਂ ਦੇ ਪੇਟ ਪਾਲਣ ਦੇ ਲਈ ਕੋਈ ਯਤਨ ਜਿਹੜੇ ਆ ਸਰਕਾਰੀ ਤੌਰ ਦੇ ਉੱਤੇ ਕੀਤੇ ਜਾਣੇ ਚਾਹੀਦੇ ਆ ਔਰ ਇਹ ਸਾਰੇ ਕੰਮ ਕਾਰ ਨੂੰ ਪ੍ਰਾਇਓਰਟੀ ਦੇ ਤੌਰ ਦੇ ਉੱਤੇ ਲਿਆ ਜਾਣਾ ਚਾਹੀਦਾ ਆ ਔਰ ਦੂਸਰੇ ਸਾਰੇ ਕੰਮ ਜਿਹੜੇ ਆ ਉਹ ਬੈਕ ਸਾਈਡ ਰੱਖੇ ਜਾਣੇ ਚਾਹੀਦੇ ਆ ਔਰ ਇੱਕ ਨੰਬਰ ਤੇ ਕੰਮ ਇਸ ਪਾਸੇ ਵੱਲ ਧਿਆਨ ਦੇਣ ਦੀ ਲੋੜ ਹੈ। ਔਰ ਸਾਨੂੰ ਪੂਰੀ ਆਸ ਹੈ ਕਿ ਸਰਕਾਰ ਜਿਹੜੀ ਆ ਉਹ ਆਪਣੀਆਂ ਗੱਲਾਂ ਨੂੰ ਮੁੱਖ ਰੱਖ ਕੇ ਇਸ ਪਾਸੇ ਵੱਲ ਧਿਆਨ ਦੇਣ ਲਈ ਜ਼ਰੂਰ ਯਤਨ ਕਰੇਗੀ, ਤਾਂ ਕਿ ਹੜ੍ਹ ਪੀੜਤਾਂ ਦੀ ਜਿਹੜੀ ਪਰਿਵਾਰਾਂ ਦੀ ਮੁਸ਼ਕਲ ਹੈ, ਉਹ ਜਲਦੀ ਤੋਂ ਜਲਦੀ ਜਿਹੜੀ ਆ ਉਹ ਹੱਲ ਕੀਤੀ ਜਾ ਸਕੇ। ਅਗਲੀ ਗੱਲ ਵੱਲ ਆਪਾਂ ਆਉਂਦੇ ਹਾਂ, ਉਹ ਹੈ ਪੰਜਾਬ ਵਿੱਚੋਂ ਹੋ ਰਹੀ ਮਨੁੱਖੀ ਤਸਕਰੀ, ਮਨੁੱਖੀ ਤਸਕਰੀ ਜਿਹੜੀ ਗੈਰ ਕਾਨੂੰਨੀ ਤੌਰ ਤੇ ਆ ਰਹੀ ਆ। ਪੰਜਾਬ ਜਿਹੜਾ ਆ ਉਹ ਪਤਾ ਨਹੀਂ ਕਿੰਨੇ ਕੁ ਸਾਲਾਂ ਤੋਂ ਇਲੀਗਲ ਮਨੁੱਖੀ ਤਸਕਰੀ ਦਾ ਇੱਕ ਹੱਬ ਬਣਿਆ ਹੋਇਆ, ਇੱਕ ਅੱਡਾ ਬਣਿਆ ਹੋਇਆ, ਜਿੱਥੇ ਅੱਜ ਤੋਂ ਨਹੀਂ, ਮੈਂ ਸਮਝਦਾ ਹਾਂ ਇਹ ਜੇ ਮੈਂ ਇਹ ਕਹਾਂ, ਇਹ ਮੇਰੀ ਹੋਸ਼ ਤੋਂ ਵੀ ਇਹ ਬਿਜ਼ਨਸ ਜਿਹੜਾ ਉਹ ਪਹਿਲਾਂ ਤੋਂ ਚੱਲਦਾ ਆ ਰਿਹਾ, ਲੇਕਿਨ 20, 25, 30 ਸਾਲ ਤੋਂ ਤਾਂ ਇਹ ਮੈਂ ਹੀ ਦੇਖ ਰਿਹਾ ਹਾਂ। ਲੇਕਿਨ ਇਸ ਤੋਂ ਪਹਿਲਾਂ ਵੀ ਇਹ ਬਿਜ਼ਨਸ ਜਿਹੜਾ ਗੈਰ ਕਾਨੂੰਨੀ ਬਿਜ਼ਨਸ ਆ, ਉਹ ਇਸੇ ਤਰ੍ਹਾਂ ਹੀ ਚੱਲਦਾ ਆ ਰਿਹਾ ਆ। ਸਾਡੇ ਬਜ਼ੁਰਗ ਵੀ ਦੱਸਿਆ ਕਰਦੇ ਆ ਵੀ ਇਹ ਅੱਜ ਤੋਂ ਨਹੀਂ, ਇਹ ਬਿਜ਼ਨਸ ਭਾਵੇਂ ਛੋਟੇ ਪੱਧਰ ਤੇ ਸੀ, ਭਾਵੇਂ ਵੱਡੇ ਪੱਧਰ ਤੇ ਸੀ, ਭਾਵੇਂ ਇਸ ਬਿਜ਼ਨਸ ਦੇ ਕਰਨ ਦੇ ਤੌਰ ਤਰੀਕੇ ਹੁਣ ਨਾਲੋਂ ਥੋੜ੍ਹਾ ਵੱਖਰੇ ਸਨ, ਲੇਕਿਨ ਇਹ ਬਿਜ਼ਨਸ ਦਾ ਜਿਹੜਾ ਬੇਸ ਸੀ ਉਹ ਪੰਜਾਬ ਹੀ ਸੀ। ਔਰ ਇਸ ਬਿਜ਼ਨਸ ਨੂੰ ਚਲਾਉਣ ਦੇ ਲਈ ਉਹਦਾ ਆਧਾਰ ਜਿਹੜਾ ਆ ਉਹ ਪੰਜਾਬ ਹੀ ਬਣਾਇਆ ਗਿਆ ਸੀ। ਬੇਸ਼ੱਕ ਇਸ ਬਿਜ਼ਨਸ ਦੀ ਤਾਰ ਜਿਹੜੀ ਆ ਉਹ ਨਵੀਂ ਦਿੱਲੀ ਦੇ ਨਾਲ ਵੀ ਜੁੜਦੀ ਸੀ, ਲੇਕਿਨ ਇਸ ਬਿਜ਼ਨਸ ਦਾ ਹੈੱਡਕੁਆਰਟਰ ਜ਼ਰੂਰ ਪੰਜਾਬ ਦੇ ਵਿੱਚ ਹੋਇਆ ਕਰਦਾ ਸੀ। ਔਰ ਅੱਜ ਵੀ ਇਸ ਬਿਜ਼ਨਸ ਦਾ ਹੈੱਡਕੁਆਰਟਰ ਪੰਜਾਬ ਦੇ ਕਿਸੇ ਨਾ ਕਿਸੇ ਕੋਨੇ ਵਿੱਚ ਜ਼ਰੂਰ ਹੁੰਦਾ ਆ, ਭਾਵੇਂ ਉਸ ਬਿਜ਼ਨਸ ਦੇ ਹੈੱਡਕੁਆਰਟਰ ਦਾ ਕਿਸੇ ਨੂੰ ਪਤਾ ਹੋਵੇ ਜਾਂ ਨਾ ਹੋਵੇ, ਜਾਂ ਇਹ ਗੁਪਤ ਰੂਪ ਵਿੱਚ ਚਲਾਇਆ ਜਾਂਦਾ ਹੋਵੇ, ਇਸ ਗੱਲ ਦੀ ਤਾਂ ਸਾਨੂੰ ਕੋਈ ਜਾਣਕਾਰੀ ਨਹੀਂ, ਲੇਕਿਨ ਇਹ ਬਿਜ਼ਨਸ ਜ਼ਰੂਰ ਪੰਜਾਬ ਵਿੱਚ ਹੀ ਚੱਲ ਰਿਹਾ ਹੈ। ਹੁਣ ਤੁਸੀਂ ਦੇਖਦੇ ਹੋਵੋਗੇ ਕਿ ਇਹ ਬਿਜ਼ਨਸ ਨੂੰ ਚਲਾਉਣ ਲਈ ਨਾ ਤਾਂ ਗੈਰ ਕਾਨੂੰਨੀ ਏਜੰਟ ਆਪਣਾ ਬਿਜ਼ਨਸ ਬੰਦ ਕਰਨ ਨੂੰ ਤਿਆਰ ਹੈ ਔਰ ਨਾ ਹੀ ਗੈਰ ਕਾਨੂੰਨੀ ਤੌਰ ਤੇ ਇਹ ਬਿਜ਼ਨਸ ਕਰਨ ਵਾਲੇ ਜਿਹੜੇ ਲੋਕ ਆ, ਉਹਨਾਂ ਦੇ ਟੇਟੇ ਚੜ੍ਹਨ ਵਾਲੇ ਸਾਡੇ ਨੌਜਵਾਨ ਉਹਨਾਂ ਦੀ ਚੁੰਗਲ ਵਿੱਚ ਫਸਣ ਤੋਂ ਪਿੱਛੇ ਹਟਣ ਨੂੰ ਤਿਆਰ ਹੈ। ਸੋ ਦੋਨੋਂ ਪਾਸੇ ਜਿਹੜੇ ਆ, ਉਹ ਕਦੇ ਵੀ ਆਪੋ ਆਪਣੀਆਂ ਗੱਲਾਂ ਤੋਂ ਪਿਛਾਂਹ ਹਟਣ ਨੂੰ ਤਿਆਰ ਨਹੀਂ। ਸੋ ਨਤੀਜਾ ਕੀ ਨਿਕਲ ਰਿਹਾ ਆ ਕਿ ਏਜੰਟ ਵੀ, ਜਿਹੜੇ ਗੈਰ ਕਾਨੂੰਨੀ ਏਜੰਟ ਆ, ਉਹ ਵੀ ਆਪਣੇ ਕੰਮਾਂ ਕਾਰਾਂ ਵਿੱਚ ਲੱਗੇ ਰਹਿੰਦੇ ਆ ਔਰ ਉਹਨਾਂ ਨੂੰ ਗੈਰ ਕਾਨੂੰਨੀ ਤਰੀਕੇ ਦੇ ਨਾਲ ਬਾਹਰਲੇ ਦੇਸ਼ਾਂ ਵਿੱਚ ਜਾਣ ਵਾਲੇ ਨੌਜਵਾਨ ਮੁੰਡੇ ਕੁੜੀਆਂ ਦੇ ਸੰਪਰਕ ਆਖਰ ਕਰਦੇ ਰਹਿੰਦੇ ਆ। ਜਿਹੜੇ ਬਾਹਰ ਪਹੁੰਚ ਜਾਂਦੇ ਆ, ਜਾ ਕੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣਾ ਕਾਰੋਬਾਰ ਲੱਭ ਲੈਂਦੇ ਆ, ਉਹਨਾਂ ਲਈ ਤਾਂ ਉਹ ਗੱਲ ਠੀਕ ਰਹਿੰਦੀ ਆ। ਲੇਕਿਨ ਬਹੁਤ ਸਾਰਿਆਂ ਲਈ ਉੱਥੇ ਜਿਹੜਾ ਕਾਰੋਬਾਰ ਆ, ਉਹ ਲੱਭਣਾ ਬਹੁਤ ਮੁਸ਼ਕਲ ਹੋ ਜਾਂਦਾ ਆ। ਕਈ ਕੁੜੀਆਂ ਜਿਹੜੀਆਂ ਉੱਥੇ ਕਿਸੇ ਦੇ ਘਰਾਂ ਵਿੱਚ ਕੰਮ ਕਰਨ ਲੱਗ ਪੈਂਦੀਆਂ ਆ, ਫਿਰ ਉਹਨਾਂ ਨੂੰ ਕਿਸੇ ਐਸੀ ਸਟੇਜ ਤੇ ਆਣ ਕੇ ਮੁਸ਼ਕਲ ਪੈਦਾ ਹੋਣ ਲੱਗਦੀ ਆ, ਫਿਰ ਉੱਥੇ ਉਹ ਹਾਹਾਕਾਰ ਮਚਾਉਂਦੀਆਂ ਆ, ਫਿਰ ਉਹ ਵੀਡੀਓ ਛੋਟੀਆਂ ਜਿਹੀਆਂ ਬਣਾ ਕੇ ਵਾਇਰਲ ਕਰਦੀਆਂ ਆ, ਫਿਰ ਪੰਜਾਬ ਦੇ ਲੋਕਾਂ ਕੋਲ ਉਹ ਵੀਡੀਓ ਪਹੁੰਚਦੀਆਂ ਆ, ਫਿਰ ਕਿਸੇ ਨਾ ਕਿਸੇ ਸਮਾਜ ਦੇ ਆਗੂ ਕੋਲ ਉਹ ਵੀਡੀਓ ਪਹੁੰਚਾਈ ਜਾਂਦੀ ਆ, ਉਹ ਵਿਚਾਰਾ ਫਿਰ ਤਰਸ ਕਰਕੇ ਉਸ ਲੜਕੀ ਦੀ ਪੈਰਵੀ ਕਰਦਾ ਆ ਤੇ ਉਹਨੂੰ ਉਹ ਵਾਪਸ ਪੰਜਾਬ ਲੈ ਕੇ ਆਉਂਦਾ ਹੈ। ਇਹੋ ਜਿਹੀਆਂ ਉਦਾਹਰਨਾਂ ਅਕਸਰ ਸਾਡੇ ਕੋਲ ਬਹੁਤ ਪਹੁੰਚਦੀਆਂ ਰਹਿੰਦੀਆਂ ਆ, ਪਹੁੰਚੀਆਂ ਵੀ ਹਨ ਔਰ ਕਾਫੀ ਸਮੇਂ ਤੋਂ ਇਹ ਸਿਲਸਿਲਾ ਜਿਹੜਾ ਆ, ਉਹ ਹਮੇਸ਼ਾ ਹੀ ਚੱਲਦਾ ਆ ਰਿਹਾ। ਔਰ ਅੱਜ ਹੀ ਇੱਕ ਕਿਸੇ ਕੁੜੀ ਜਿਹੜੀ ਆ, ਉਹ ਇਰਾਕ ਦੇ ਵਿੱਚ ਇਸੇ ਤਰ੍ਹਾਂ ਹੀ ਫਸੀ ਹੋਈ ਆ। ਉਹਦੀ ਵੀਡੀਓ ਮੈਂ ਪ੍ਰੋਪਰ ਤਰੀਕੇ ਨਾਲ ਤਾਂ ਦੇਖ ਨਹੀਂ ਸਕਿਆ, ਲੇਕਿਨ ਉਹ ਵਾਇਰਲ ਜ਼ਰੂਰ ਹੋ ਰਹੀ ਆ ਵੀਡੀਓ। ਅਜੇ ਕੱਲ੍ਹ ਦੀ ਗੱਲ ਹੈ ਕਿ ਕੁਝ ਮੁੰਡੇ, ਸ਼ਾਇਦ ਅੱਠ ਮੁੰਡਿਆਂ ਦੀ ਗਿਣਤੀ ਸੀ, ਉਹ ਕਾਜ਼ਕਿਸਤਾਨ ਕਿਸੇ ਕੰਟਰੀ ਵਿੱਚੋਂ ਉਹ ਵਾਪਸ ਉਹਨਾਂ ਨੂੰ ਸੱਦਿਆ ਗਿਆ ਆ। ਔਰ ਇਹਦੇ ਲਈ ਮੈਂ ਉਚੇਚੇ ਤੌਰ ਦੇ ਉੱਤੇ ਵਧਾਈ ਦੇ ਪਾਤਰ ਸਮਝਾਂਗਾ ਡਾਕਟਰ ਬਿਕਰਮਜੀਤ ਸਿੰਘ ਸਾਹਨੀ ਹੁਣਾਂ ਨੂੰ, ਜੇਹੜੇ ਰਾਜ ਸਭਾ ਦੇ ਮੈਂਬਰ ਆ, ਕਿ ਉਹਨਾਂ ਨੇ ਉਚੇਚੇ ਯਤਨ ਕਰਕੇ ਇਹਨਾਂ ਮੁੰਡਿਆਂ ਨੂੰ ਵਾਪਸ ਬੁਲਾਇਆ ਆ। ਹੁਣ ਇੱਥੇ ਆਣ ਕੇ ਉਹਨਾਂ ਨੇ ਆਪਣੇ ਪੈਸੇ ਵੀ ਗਵਾ ਲਏ। ਇਹ ਵੱਖਰੀ ਗੱਲ ਹੈ ਕਿ ਉਹ ਆਪਣੇ ਏਜੰਟਾਂ ਕੋਲੋਂ ਪੈਸੇ ਲੈਣ ਵਿੱਚ ਕਿੱਥੋਂ ਤੱਕ ਸਫਲ ਹੁੰਦੇ ਆ ਜਾਂ ਕਿੱਥੋਂ ਤੱਕ ਸਫਲ ਨਹੀਂ ਹੁੰਦੇ, ਤੇ ਫਿਰ ਉਹ ਦੁਬਾਰਾ ਕਿੱਥੇ ਆਪਣਾ ਕਾਰੋਬਾਰ ਸ਼ੁਰੂ ਕਰਨਗੇ ਜਾਂ ਇੱਥੇ ਨਵੀਂ ਜ਼ਿੰਦਗੀ ਕਿਸ ਤਰ੍ਹਾਂ ਸ਼ੁਰੂ ਕਰਨਗੇ, ਕਿਸ ਤਰ੍ਹਾਂ ਨਹੀਂ ਕਰਨਗੇ। ਵੈਸੇ ਵੀ ਜਦੋਂ ਆਦਮੀ ਆਰਥਿਕ ਤੌਰ ਤੇ ਇੱਕ ਵਾਰ ਟੁੱਟ ਜਾਂਦਾ ਆ, ਉਹ ਦੁਬਾਰਾ ਆਪਣੀ ਜਿਹੜੀ ਪੋਜੀਸ਼ਨ ਹੈ ਆਰਥਿਕ ਤੌਰ ਦੇ ਉੱਤੇ, ਉਹਨੂੰ ਗੰਢਣ ਵਿੱਚ ਬੜੀ ਮੁਸ਼ਕਲ ਉਹ ਮਹਿਸੂਸ ਕਰਦਾ ਹੈ, ਕਿਉਂਕਿ ਅੱਧੇ ਕੁ ਲੋਕ ਪਿੰਡਾਂ ਦੇ ਅਜਿਹੇ ਹੁੰਦੇ ਆ, ਉਹ ਜਿਹੜੇ ਉਹਨੂੰ ਟਿੱਚਰਾਂ ਕਰ ਕਰਕੇ ਮਾਰ ਦਿੰਦੇ ਆ ਤੇ ਉਹਦਾ ਜੀਣਾ ਹੀ ਮੁਸ਼ਕਲ ਕਰ ਦਿੰਦੇ ਆ। ਇਹ ਅਸੀਂ ਵੀ ਪਿੰਡਾਂ ਵਾਲੇ ਰਹਿਣ ਵਾਲੇ ਆਂ, ਅਸੀਂ ਦੇਖਦੇ ਰਹਿੰਦੇ ਆਂ ਅਕਸਰ ਪਿੰਡਾਂ ਵਿੱਚ ਕਿ ਪਿੰਡਾਂ ਵਿੱਚ ਇਹ ਅਜਿਹੇ ਬੰਦਿਆਂ ਦਾ, ਅਜਿਹੇ ਮੁੰਡਿਆਂ ਦਾ ਕੀ ਹਾਲ ਹੁੰਦਾ ਆ। ਲੋਕ ਟਿੱਚਰਾਂ ਕਰ ਕਰਕੇ ਉਹਦਾ ਜੀਣਾ ਜਿਹੜਾ ਉਹ ਮੁਸ਼ਕਲ ਕਰ ਦਿੰਦੇ ਆ। ਇਹ ਸਾਡੀ ਸਮਾਜਿਕ ਪੀੜਾ ਆ ਹਰੇਕ ਦੇ ਲਈ, ਇੱਕ ਬੰਦੇ ਲਈ ਨਹੀਂ, ਇਹ ਹਰੇਕ ਬੰਦੇ ਲਈ। ਕਿਉਂਕਿ ਅਸੀਂ ਕਿਸੇ ਨੂੰ, ਜੇ ਬੰਦਾ ਪਿੰਡ 'ਚ ਵਿਹਲਾ ਫਿਰਦਾ ਆ, ਕੋਈ ਆਪਣਾ ਕਾਰੋਬਾਰ ਲੱਭ ਰਿਹਾ ਆ, ਤਾਂ ਅਸੀਂ ਉਹਨੂੰ ਜੀਣ ਨਹੀਂ ਦਿੰਦੇ। ਜੇ ਬੰਦਾ ਆਪਣਾ ਕਾਰੋਬਾਰ ਲੱਭਦਾ ਹੋਇਆ ਬਾਹਰ ਕਿਤੇ ਚਲਾ ਗਿਆ, ਉਹਨੂੰ ਕੋਈ ਨੁਕਸਾਨ ਹੋ ਗਿਆ, ਉਹ ਵਾਪਸ ਆ ਜਾਂਦਾ ਆ, ਫਿਰ ਤਾਂ ਅਸੀਂ ਉਹਨੂੰ ਜੀਣ ਨਹੀਂ ਦਿੰਦੇ। ਅਸੀਂ ਕਿਸੇ ਵੀ ਹਾਲਤ ਵਿੱਚ ਕਿਸੇ ਵੀ ਵਿਅਕਤੀ ਨੂੰ ਨਾ ਜੀਉਣ ਦੇਣਾ ਆਪਣਾ ਇੱਕ ਅਧਿਕਾਰ ਸਮਝਦੇ ਹਾਂ। ਇਹ ਸਾਡੀ ਇੱਕ ਫਿਲਾਸਫੀ ਰਹਿੰਦੀ ਆ ਕਿ ਕੋਈ ਬੰਦਾ ਚੰਗੀ ਤਰ੍ਹਾਂ ਆਪਣੀ ਜ਼ਿੰਦਗੀ ਨੂੰ ਵਧੀਆ ਤਰੀਕੇ ਦੇ ਨਾਲ ਜੀ ਨਾ ਸਕੇ। ਇਹ ਸਾਡਾ ਇੱਕ ਮਨੁੱਖੀ ਜਿਹੜਾ ਇੱਕ ਦਿਮਾਗ ਹਮੇਸ਼ਾ ਹੀ ਇਸ ਪਾਸੇ ਵੱਲ ਚੱਲਦਾ ਆ, ਨਾ ਕਿ ਉਸ ਜਿਹੜਾ ਬੰਦਾ ਬਾਹਰੋਂ ਆਇਆ ਆ ਔਰ ਖੱਜਲ ਖੁਆਰ ਹੋ ਕੇ ਆਇਆ ਆ, ਉਹਨੂੰ ਕਿਸੇ ਕਿਸਮ ਦਾ ਧਰਵਾਸ ਦਈਏ, ਉਹਨੂੰ ਕੁਝ ਆਸਰਾ ਦਈਏ, ਉਹਨੂੰ ਇਸ ਗੱਲ ਲਈ ਉਹਦਾ ਸਹਿਯੋਗ ਦਈਏ ਕਿ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਨੂੰ ਹੋਰ ਕਿਸੇ ਪਾਸੇ ਰੁਜ਼ਗਾਰ ਲੱਭਣ ਲਈ ਸਹਾਇਤਾ ਕਰਾਂਗੇ, ਦਿਲ ਛੱਡਣ ਦੀ ਲੋੜ ਨਹੀਂ। ਸਾਨੂੰ ਇਹੋ ਜਿਹੇ ਸ਼ਬਦ ਜਿਹੜੇ ਆ ਉਹਦੇ ਨਾਲ ਸਾਂਝੇ ਕਰਨੇ ਚਾਹੀਦੇ ਆ ਔਰ ਉਹਨੂੰ ਪੂਰਾ ਥਾਪੜਾ ਦੇ ਕੇ ਰੱਖਣਾ ਚਾਹੀਦਾ ਆ, ਤਾਂ ਕਿ ਉਹ ਤਗੜਾ ਹੋ ਕੇ ਫਿਰ ਆਪਣੀ ਜ਼ਿੰਦਗੀ ਦੀ ਲੀਹ ਜਿਹੜੀ ਆ ਉਹ ਪਟੜੀ ਤੇ ਲਿਆ ਸਕੇ। ਸੋ ਇਹ ਗੱਲਾਂ ਜਿਹੜੀਆਂ ਆ ਸਮਾਜਿਕ ਤੌਰ ਤੇ ਸੋਚਣੀਆਂ ਬਹੁਤ ਜ਼ਰੂਰੀ ਆ, ਔਰ ਸਾਨੂੰ ਇਹੋ ਜਿਹੀਆਂ ਗੱਲਾਂ ਬਾਰੇ ਜ਼ਰੂਰ ਆਪਸ ਵਿੱਚ ਬੈਠ ਕੇ ਵਿਚਾਰ ਵਟਾਂਦਰਾ ਕਰਨਾ ਚਾਹੀਦਾ ਆ। ਔਰ ਸਾਨੂੰ ਇਹ ਜਿਹੜੀਆਂ ਸਮਾਜਿਕ ਕਦਰਾਂ ਕੀਮਤਾਂ ਆ, ਜੇ ਅੱਜ ਅਸੀਂ ਕਿਸੇ ਦਾ ਭਲਾ ਸੋਚਦੇ ਹਾਂ ਤਾਂ ਕੱਲ੍ਹ ਨੂੰ ਉਹ ਸਾਡਾ ਭਲਾ ਜ਼ਰੂਰ ਸੋਚੇਗਾ। ਇਹ ਮਤ ਸੋਚੋ ਕਿ ਕੱਲ੍ਹ ਨੂੰ ਉਹ ਛੱਡ ਕੇ ਕਿਸੇ ਹੋਰ ਵੱਲ ਚਲਾ ਜਾਏਗਾ। ਜਿੰਨਾ ਤੁਸੀਂ ਉਹਦੀ ਮਦਦ ਕਰਨ ਵੱਲ ਆਪਣਾ ਯੋਗਦਾਨ ਪਾਓਗੇ, ਉਸ ਤੋਂ ਜ਼ਿਆਦਾ ਯੋਗਦਾਨ ਉਹ ਕਿਸੇ ਵੇਲੇ ਲੋੜ ਵੇਲੇ ਤੁਹਾਡੀ ਮਦਦ ਕਰਨ ਵਿੱਚ ਪਾਵੇਗਾ। ਮੈਨੂੰ ਉਮੀਦ ਹੈ ਕਿ ਅਗਰ ਤੁਹਾਡੇ ਪਿੰਡ ਦੇ ਵਿੱਚ, ਤੁਹਾਡੇ ਆਸੇ-ਪਾਸੇ ਵੱਲ ਕੋਈ ਇਹੋ ਜਿਹਾ ਮੁੰਡਾ ਕੁੜੀ ਤੁਹਾਡੀ ਨਿਗਾਹ ਵਿੱਚ ਆਉਂਦਾ ਆ, ਤਾਂ ਉਹਨੂੰ ਪੂਰਾ ਧਰਵਾਸ ਦੇਵੋ ਔਰ ਉਹਦੀ ਮਦਦ ਕਰਨ ਵੱਲ ਕੋਈ ਵੀ ਕਸਰ ਜਿਹੜੀ ਆ ਉਹ ਬਾਕੀ ਨਾ ਛੱਡੋ। Thank you very much.